ਵੱਧ ਤੇ ਲਾਹਨਤ ਪੈਣੀ ਪ੍ਰਕਾਸ਼ ਬਾਦਲ ਨੂੰ ਚਾਹੀਦੀ ਹੈ। ਪ੍ਰਕਾਸ਼ ਬਾਦਲ ਨੇ ਮੁਹਾਲੀ ਪੈਂਤੀ ਏਕੜ ਦੇ ਵਿੱਚ ਸਰਕਾਰ ਦੇ ਖਜ਼ਾਨੇ ਚੋਂ ਉੱਥੇ ਪੈਂਤੀ ਏਕੜ ਵਿੱਚ ਪ੍ਰਵਾਸੀਆਂ ਦੀ ਕਲੋਨੀ ਬਣਾਈ ਤੇ ਬੀੜੀਆਂ ਪੀਂਦੇ ਜਿਹੜੇ ਬੰਦੇ ਆ, ਉਹ ਮੈਂ ਸ਼੍ਰੋਮਣੀ ਕਮੇਟੀ ਦੇ ਵੋਟਾਂ 'ਚ ਵੋਟ ਵੋਟ ਪਾਉਂਦੇ ਵੇਖੇ ਕਿ ਪਿਛਲੇ ਚਾਲੀ ਸਾਲ ਦੇ ਵਿੱਚ ਕਿੰਨੇ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ ਆ ਕੇ ਪਿੰਡਾਂ ਸ਼ਹਿਰਾਂ 'ਚ ਬੈਠੇ ਆ, ਉਹਨਾਂ ਨੂੰ ਆਧਾਰ ਕਾਰਡ ਕਿੰਨੇ ਬਣਾ ਕੇ ਦਿੱਤੇ? ਉਹਨਾਂ ਦੀ ਬਿਹਾਰ ਦੇ ਵਿੱਚ ਵੀ ਆਧਾਰ ਕਾਰਡ ਆ, ਉਹਨਾਂ ਦਾ ਪੰਜਾਬ ਦੇ ਵਿੱਚ ਮੁਹਾਲੀ 'ਚ ਵੀ ਆਧਾਰ ਕਾਰਡ ਆ। ਬੀਜੇਪੀ ਦੇ ਥੱਲੇ ਲੱਗ ਕੇ ਉਹਨਾਂ ਦਾ ਏਜੰਡਾ ਪੂਰਾ ਕੀਤਾ ਤੇ ਸੱਤ ਤੋਂ ਸਤਾਰਾਂ ਤੱਕ ਕੋਈ ਉਹ ਕੰਮ ਨਹੀਂ ਹੋਣ ਦਿੱਤਾ ਜਿੱਥੇ ਪੰਜਾਬੀਆਂ ਦਾ ਸਿਰ ਉੱਚਾ ਹੁੰਦਾ ਹੋਵੇ। ਤੁਹਾਡੇ ਮੁੰਡਿਆਂ ਕੋਲੋਂ ਕੰਮ ਕਿਉਂ ਨਹੀਂ ਹੁੰਦਾ? ਤੁਹਾਡੇ ਮੁੰਡੇ ਕੰਮ ਕਿਉਂ ਨਹੀਂ ਕਰਦੇ? ਫਤਿਹਗੜ੍ਹ ਸਾਹਿਬ ਦੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਪ੍ਰਵਾਸੀ ਮੁੰਡੇ ਪੂਰੀ ਦਾਰੂ ਪਾਰਟੀ ਕਰ ਰਹੇ ਸੀ। ਓਮ ਪ੍ਰਕਾਸ਼ ਨਾਮ ਦਾ ਇੰਟੈਲੀਜੈਂਸ ਦਾ ਆਈਜੀ ਉਹ ਯੂਪੀ ਤੋਂ ਲਿਆਂਦਾ। ਇਹ ਕਿੰਨੇ ਲਿਆਂਦੇ ਆ? ਅਕਾਲੀਆਂ ਦੀ ਮੂਕ ਸਹਿਮਤੀ ਵੀ ਸੀ, ਪ੍ਰਗਟ ਸਹਿਮਤੀ ਵੀ ਸੀ। ਭਾਜਪਾ ਦਾ ਬੇਦੀ ਐਮਐਲਏ, ਉਹਦਾ ਬੇਟਾ ਬਾਰਾਂ ਹਜ਼ਾਰ ਆਪਣੀਆਂ ਫੈਕਟਰੀਆਂ ਦੇ ਪ੍ਰਵਾਸੀ ਕਾਮੇ ਲੈ ਕੇ ਸਿੱਖਾਂ ਨੂੰ ਕੁੱਟਣ ਵਾਸਤੇ ਆ ਗਏ। ਸਾਡਾ ਜੇ ਕਾਰੋਬਾਰ ਇੱਕ ਰੈਸਟੋਰੈਂਟ ਆ, ਉੱਥੇ ਤੁਸੀਂ ਵੀਹ ਪ੍ਰਵਾਸੀ ਲਾ ਲੈਣੇ ਆ, ਸਾਡੇ ਮੁੰਡੇ ਜਿਹੜੇ ਉਹਨਾਂ ਦੀ ਫੂਕ ਥੱਲੇ ਕਿਉਂ ਨਹੀਂ ਆਉਂਦੀ?
ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਬੱਚੇ ਦਾ ਪ- ਪ੍ਰਵਾਸੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ, ਜਿਸ ਨਾਲ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੰਜਾਬੀਆਂ ਦਾ ਕਹਿਣਾ ਹੈ ਕਿ ਹੁਣ ਪ੍ਰਵਾਸੀਆਂ ਨੂੰ ਅਸੀਂ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਣਾ। ਇੱਥੇ ਸਵਾਲ ਖੜੇ ਹੁੰਦੇ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਵਿੱਚ ਲੈ ਕੇ ਕੌਣ ਆਇਆ? ਕਿਸ ਤਰ੍ਹਾਂ ਇਹਨਾਂ ਪ੍ਰਵਾਸੀਆਂ ਦੇ ਹੌਸਲੇ ਪਏ ਕਿ ਉਹ ਪੰਜਾਬੀਆਂ ਦੇ ਬੱਚਿਆਂ ਨੂੰ ਕਤਲ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ? ਇਸ ਸੰਬੰਧ ਵਿੱਚ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸੁਖਦੀਪ ਸਿੰਘ ਜੀ, ਜੋ ਕਿ ਇੱਕ ਸਿੱਖ ਚਿੰਤਕ ਨੇ ਤੇ ਨਾਲ ਇੱਕ ਐਸਡੀਓ ਰਿਟਾਇਰ ਨੇ। ਪਹਿਲਾਂ ਪ੍ਰਦੇਸ਼ ਕੈਨੇਡਾ ਟੀਵੀ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਕਰਦੇ ਹਾਂ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ।
ਸਰ, ਬੜੇ ਵੱਡੇ ਸਵਾਲ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਵਿੱਚ ਲੈ ਕੇ ਕੌਣ ਆਇਆ ਤੇ ਕਿਸ ਤਰ੍ਹਾਂ ਉਹਨਾਂ ਦੇ ਹੌਸਲੇ ਵੱਧ ਗਏ ਆ ਕਿ ਉਹਨਾਂ ਨੇ ਪੰਜਾਬੀਆਂ ਦੇ ਬੱਚਿਆਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ।
ਸਰ, ਇਹ ਸਭ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਆਤਮ ਚਿੰਤਨ ਦੀ ਲੋੜ ਹੈ। ਅਕਾਲੀ ਦਲ ਨੇ ਇਹਨਾਂ ਪ੍ਰਵਾਸੀਆਂ ਨੂੰ ਉਤਸ਼ਾਹਤ ਨਹੀਂ ਕੀਤਾ। ਸੱਤ ਤੋਂ ਸਤਾਰਾਂ ਤੱਕ ਅਕਾਲੀ ਦਲ ਨੇ ਪ੍ਰਵਾਸੀ ਭਲਾਈ ਬੋਰਡ ਬਣਾਇਆ, ਉਹਦਾ ਪ੍ਰਧਾਨ ਬਣਾਇਆ ਆਰ ਸੀ ਯਾਦਵ। ਨਹਿਰਾਂ ਦੇ ਉੱਤੇ ਉਹਦਾ ਬੋਰਡ ਲੱਗਾ ਹੁੰਦਾ ਸੀ ਅੰਮ੍ਰਿਤਸਰ। ਉਹਨੂੰ ਕੈਬਨਿਟ ਮੰਤਰੀ ਦਾ ਰੈਂਕ ਦਿੱਤਾ। ਪ੍ਰਕਾਸ਼ ਬਾਦਲ ਨੇ ਮੁਹਾਲੀ ਪੈਂਤੀ ਏਕੜ ਦੇ ਵਿੱਚ, YouTube ਤੇ ਮੈਂ ਸੁਣਿਆ, ਉਹਨੂੰ ਪੈਂਤੀ ਏਕੜ ਸਰਕਾਰੀ ਫੰਡ ਵਰਤ ਕੇ ਸਰਕਾਰ ਦੇ ਖਜ਼ਾਨੇ ਚੋਂ ਉੱਥੇ ਪੈਂਤੀ ਏਕੜ ਵਿੱਚ ਪ੍ਰਵਾਸੀਆਂ ਦੀ ਕਲੋਨੀ ਬਣਾਈ। ਸਭ ਤੋਂ ਵੱਧ ਤੇ ਲਾਹਨਤ ਪੈਣੀ ਪ੍ਰਕਾਸ਼ ਬਾਦਲ ਨੂੰ ਚਾਹੀਦੀ ਹੈ, ਜਿਹੜਾ ਥੱਲੇ ਲੱਗ ਕੇ ਰਾਜ ਭਾਗ ਮਾਣਨ ਦੀ ਖਾਤਰ ਬੀਜੇਪੀ ਦੇ ਥੱਲੇ ਲੱਗ ਕੇ ਉਹਨਾਂ ਦਾ ਏਜੰਡਾ ਪੂਰਾ ਕੀਤਾ ਤੇ ਸੱਤ ਤੋਂ ਸਤਾਰਾਂ ਤੱਕ ਕੋਈ ਉਹ ਕੰਮ ਨਹੀਂ ਹੋਣ ਦਿੱਤਾ ਜਿੱਥੇ ਪੰਜਾਬੀਆਂ ਦਾ ਸਿਰ ਉੱਚਾ ਹੁੰਦਾ ਹੋਵੇ। ਤੁਸੀਂ ਵੇਖ ਲਓ ਹੋਰ ਗੱਲਾਂ ਵੀ।
ਪ੍ਰਵਾਸ ਪੰਜਾਬੀਆਂ ਦੀ ਪੱਗ ਦੇਖ ਕੇ, ਪੰਜਾਬੀਆਂ ਨੂੰ ਦੇਖ ਕੇ ਜਿਹੜੇ ਲੋਕ ਥਰ-ਥਰ ਕੰਬਦੇ ਸੀ, ਅੱਜ ਪੰਜਾਬੀਆਂ ਦੀਆਂ ਪੱਗਾਂ ਲਾਹੁਣ ਤੇ ਆ ਗਏ, ਅੱਜ ਪੰਜਾਬੀਆਂ ਦੇ ਬੱਚੇ ਮਾਰਨ ਤੇ ਆ ਗਏ, ਅੱਜ ਪੰਜਾਬੀਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣ ਤੇ ਆ ਗਏ। ਏਡੇ ਵੱਡੇ ਹੌਸਲੇ, ਕੀ ਇਹਨਾਂ ਪਿੱਛੇ ਸਿਆਸੀ ਲੋਕ ਕੰਮ ਕਰ ਰਹੇ ਸਰ?
ਦੇਖੋ ਸਰ, ਇੱਕ ਪੰਜਾਬੀ ਦਾ ਗਾਣਾ ਵਾ, ਤੂੰ ਨਹੀਂ ਬੋਲਦੀ ਤੇਰੇ ਚ ਤੇਰਾ ਯਾਰ ਬੋਲਦਾ। ਇਹਨਾਂ ਚੋਂ ਕੌਣ ਬੋਲਦਾ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, YouTube ਤੇ ਅਵੇਲੇਬਲ ਸੀ ਤੇ ਸਤਿੰਦਰਪਾਲ ਸਿੰਘ ਨੇ ਆਪਣੇ ਚੈਨਲ ਤੋਂ ਪਾਈ ਸੀ। ਬਾਈ ਦਸੰਬਰ ਬਾਈ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਪ੍ਰਵਾਸੀ ਮੁੰਡੇ ਇੰਜੀਨੀਅਰਿੰਗ ਕਾਲਜ ਦੇ ਜਿਹੜੇ ਆ, ਉਹ ਇੱਕ ਬਕਾਇਦਾ ਆਪਣਾ ਸਰਕਲ ਬਣਾ ਕੇ ਪੂਰੀ ਦਾਰੂ ਪਾਰਟੀ ਕਰ ਰਹੇ ਸੀ। ਔਰ ਜੇ ਸਿਕਿਉਰਿਟੀ ਗਾਰਡਾਂ ਨੇ ਉਹਨਾਂ ਨੂੰ ਰੋਕਿਆ, ਦੋ ਸਿਕਿਉਰਿਟੀ ਗਾਰਡਾਂ ਨੂੰ ਕੁੱਟਿਆ, ਮਾਰਿਆ ਤੇ ਜ਼ਖਮੀ ਕੀਤਾ। ਪੰਜਾਬ ਵਾਸੀਓ, ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਤੁਹਾਨੂੰ ਇਹ ਚੇਤਾ ਭੁੱਲ ਜਾਂਦੀਆਂ ਸਾਰੀਆਂ ਗੱਲਾਂ। ਬਾਈ ਦਸੰਬਰ ਬਾਈ ਨੂੰ ਸੂਰਜ ਨਾਂ ਦਾ ਬਿਹਾਰੀ ਨੌਜਵਾਨ ਉਹ ਦਿੱਲੀ ਕਿਹਦੇ ਨਾਲ ਗੱਲ ਕਰਦਾ ਪਿਆ ਸੀਗਾ ਉਸ ਟਾਈਮ ਤੇ? ਐਸਐਸਪੀ ਫਤਿਹਗੜ੍ਹ ਸਾਹਿਬ ਜਾਂ ਡੀਜੀਪੀ ਪੰਜਾਬ ਪੁਲਿਸ ਸਾਡੇ ਪੰਜਾਬ ਸਰਕਾਰ ਦੇ ਜਵਾਬ ਦੇ ਦੇਣਗੇ ਉਸ ਮਾਮਲੇ 'ਚ ਕੀ ਡਿਵੈਲਪਮੈਂਟ ਹੋਈ, ਕੌਣ ਕੌਣ ਫੜਿਆ ਗਿਆ। ਕੋਈ ਕਾਰਵਾਈ ਨਹੀਂ ਹੋਈ। ਉਹਦੇ ਪਿੱਛੇ ਕੌਣ ਸੀ? ਮੈਨੂੰ ਇਹ ਨਜ਼ਰ ਆ ਰਿਹਾ ਵਾ, ਇਹ ਇੱਕ ਨੈਰੇਟਿਵ ਨੂੰ ਛੋਟਾ ਕਰਨ ਲਈ ਦੂਜਾ ਨੈਰੇਟਿਵ, ਦੂਜੇ ਨੂੰ ਛੋਟਾ ਕਰਨ ਲਈ ਤੀਜਾ ਨੈਰੇਟਿਵ। ਇਹ ਸਤਾਈ ਤੱਕ ਇੱਦਾਂ ਹੀ ਚੱਲਣਾ ਜੋ ਮੈਨੂੰ ਲੱਗਦਾ।
ਅੱਜ ਦੇਖੀਏ ਤੇ ਪੰਜਾਬੀ ਜਿਹੜੇ ਆ ਅੱਜ ਜੋ ਵੀ ਬਿਜ਼ਨਸ ਕਰਦੇ ਆ, ਪਰ ਉਹਨਾਂ ਨੇ ਪਹਿਲ ਜਿਹੜੀ ਆ ਪ੍ਰਵਾਸੀ ਲੋਕਾਂ ਨੂੰ ਹੀ ਦਿੱਤੀ ਹੋਈ ਆ, ਇਹਨਾਂ ਭਈਆਂ ਲੋਕਾਂ ਨੂੰ ਦਿੱਤੀ ਹੋਈ ਆ। ਕੋਈ ਫੈਕਟਰੀਆਂ ਦੇਖ ਲਈਏ ਜਾਂ ਵੱਡੇ ਬਿਜ਼ਨਸਮੈਨ ਦੇਖ ਲਈਏ, ਉਹਨਾਂ ਦੇ ਅੰਦਰ ਜਿਹੜੇ ਕੰਮ ਕਰ ਰਹੇ ਪ੍ਰਵਾਸੀ ਲੋਕ ਹੀ ਕੰਮ ਕਰ ਰਹੇ ਆ, ਪੰਜਾਬੀਆਂ ਨੂੰ ਉਹ ਕਿਸੇ ਵੀ ਗਿਣਤੀ ਵਿੱਚ ਨਹੀਂ ਲੈ ਕੇ ਆ ਰਹੇ। ਕਿੱਥੇ ਕਮੀਆਂ ਨਜ਼ਰ ਆ ਰਹੀਆਂ?
ਮੈਂ ਸਿੱਧਾ ਸਿੱਧਾ ਕਿਸੇ ਨੂੰ ਪੁਆਇੰਟ ਆਊਟ ਨਾ ਕਰਾਂ, ਨੂਰ ਮਹਿਲੀਆਂ ਦਾ ਸਮਾਗਮ ਸੀ ਕੋਈ, ਸੰਨ ਮੈਨੂੰ ਦਿਮਾਗ ਚੋਂ ਨਿਕਲ ਗਿਆ, ਲੁਧਿਆਣੇ ਭਾਜਪਾ ਦਾ ਬੇਦੀ ਐਮਐਲਏ, ਉਹਦਾ ਬੇਟਾ ਬਾਰਾਂ ਹਜ਼ਾਰ ਆਪਣੀਆਂ ਫੈਕਟਰੀਆਂ ਦੇ ਪ੍ਰਵਾਸੀ ਕਾਮੇ ਲੈ ਕੇ ਸਿੱਖਾਂ ਨੂੰ ਕੁੱਟਣ ਵਾਸਤੇ ਆ ਗਏ। ਔਰ ਸਾਡੇ ਜਿਹੜੇ ਹੁਣ ਪੰਥ ਦੀ ਨੁਮਾਇੰਦਾ ਜਥੇਬੰਦੀ ਦੇ ਆ, ਇਹ ਉਦੋਂ ਗ੍ਰਹਿ ਮੰਤਰੀ ਸੀ ਔਰ ਉਦੋਂ ਇਹ ਸੁਣਿਆ ਗਿਆ ਤੇ ਮੈਗਜ਼ੀਨਾਂ ਅਖਬਾਰਾਂ 'ਚ ਛਪਿਆ, ਚਾਹੇ ਇੱਥੇ ਸੌ ਸਿੱਖ ਮਰ ਜਾਵੇ, ਨੂਰ ਮਹਿਲੀਆਂ ਦਾ ਸਮਾਗਮ ਹੋਊਗਾ। ਇਹ ਔਨ ਰਿਕਾਰਡ ਗੱਲਾਂ ਵਾ, ਦੋ ਹਜ਼ਾਰ ਅੱਠ ਨੌ ਦੇ ਲਾਗੇ ਛਾਗੇ ਦੀ ਗੱਲ ਹੋਊਗੀ। ਇਹ ਕਿਹਨੇ ਕਰਾਇਆ? ਜਿਹੜਾ ਇਜ਼ਹਾਰ ਆਲਮ ਐਸਐਸਪੀ ਅੰਮ੍ਰਿਤਸਰ, ਉਹਨੇ ਪੂਰਾ ਮੁੰਡਿਆਂ ਦਾ ਘਾਣ ਕੀਤਾ। ਉਹਨੇ ਆਲਮ ਸੈਨਾ ਬਣਾਈ ਸੀ, ਚੁਣ ਚੁਣ ਕੇ ਮੁੰਡੇ ਮਾਰੇ। ਮੇਰਾ ਛੋਟਾ ਬ੍ਰਦਰ ਵੀ ਉਸੇ ਦੌਰ 'ਚ ਹੀ ਮਰਿਆ, ਪੁਲਿਸ ਮੁਕਾਬਲੇ 'ਚ ਮਾਰਿਆ। ਆਲਮ ਦਾ ਪਿੰਡ ਬਿਹਾਰ ਦੇ ਇਲਾਕੇ ਸੀ ਕਿਸੇ।
ਬਿਹਾਰ ਦਾ ਸੀਗਾ ਉਹ ਬੰਦਾ। ਇੱਕ ਓਮ ਪ੍ਰਕਾਸ਼ ਨਾਮ ਦਾ ਇੰਟੈਲੀਜੈਂਸ ਦਾ ਆਈਜੀ, ਉਹ ਯੂਪੀ ਤੋਂ ਲਿਆਂਦਾ। ਇਹ ਕਿਹਨੇ ਲਿਆਂਦੇ ਆ? ਅਕਾਲੀਆਂ ਦੀ ਮੂਕ ਸਹਿਮਤੀ ਵੀ ਸੀ, ਪ੍ਰਗਟ ਸਹਿਮਤੀ ਵੀ ਸੀ, ਆਪਣਾ ਰਾਜ ਭਾਗ ਸਲਾਮਤ ਰੱਖਣ ਲਈ।
ਪੰਜਾਬ ਦੇ ਨੌਜਵਾਨ ਤੇ ਬਾਹਰਲੇ ਵਿਦੇਸ਼ਾਂ 'ਚ ਜਾ ਰਹੇ ਆ ਔਰ ਘਰਾਂ ਦੇ ਵਿੱਚ ਬਜ਼ੁਰਗ ਬੈਠੇ ਹੋਏ ਆ, ਕੋਠੀਆਂ ਬਿਲਕੁਲ ਖਾਲੀ ਆ ਤੇ ਕੋਠੀਆਂ ਦੇ ਵਿੱਚ ਭਈਏ ਹੀ ਰਾਜ ਕਰਨ ਡਏ ਆ। ਉਹਨਾਂ ਦਾ ਕਾਰੋਬਾਰ ਵੀ ਭਈਆਂ ਨੇ ਸਾਂਭਿਆ, ਜ਼ਮੀਨਾਂ ਵੀ ਭਈਆਂ ਨੇ ਸਾਂਭੀਆਂ ਵਾ। ਫਿਰ ਅਸੀਂ ਕਹਿੰਦੇ ਆ ਕਿ ਸਾਡੇ ਉੱਤੇ ਹੈਵੀ ਹੋ ਰਹੇ ਆ। ਸਾਰੀਆਂ ਕਮੀਆਂ ਆਪਣੇ ਵਿੱਚ ਹੀ ਨਜ਼ਰ ਆ ਰਹੀਆਂ ਲੱਗਦੀਆਂ।
ਦੇਖੋ ਸਰ, ਸਰਕਾਰ ਦਾ ਤੇ ਏਜੰਡਾ ਵਾ, ਸਰਕਾਰ ਤੁਹਾਨੂੰ ਆਪਣੀ ਪਿੱਚ ਤੇ ਲਿਆਉਂਦੀ, ਪਹਿਲਾਂ ਆਪਣੀ ਪਿੱਚ ਤੇ ਲੈ ਕੇ ਆਪਣੀ ਪਿੱਚ ਤੇ ਖਿਡਾਉਂਦੇ ਆ, ਸਾਡੀ ਪਿੱਚ ਤੇ ਆ ਕੇ ਖੇਡੋ। ਪੰਜਾਬੀ ਉਹ ਸਰਕਾਰ ਦੀ ਪਿੱਚ ਤੇ ਜਾ ਕੇ ਖੇਡੇ ਆ। ਲੁਧਿਆਣੇ ਤਖਤੀਆਂ ਲੈ ਕੇ ਰੇਲਵੇ ਸਟੇਸ਼ਨ ਤੇ ਖੜੇ ਹੁੰਦੇ ਸੀਗੇ ਜ਼ਿਮੀਂਦਾਰ, ਦੋ ਮੁਰਗੇ, ਚਾਰ ਬੋਤਲਾਂ, ਨਾਲ ਦਿਹਾੜੀ। ਤੁਹਾਡੇ ਮੁੰਡਿਆਂ ਕੋਲੋਂ ਕੰਮ ਕਿਉਂ ਨਹੀਂ ਹੁੰਦਾ? ਤੁਹਾਡੇ ਮੁੰਡੇ ਕੰਮ ਕਿਉਂ ਨਹੀਂ ਕਰਦੇ? ਆਪਾਂ ਕਰੋੜ ਦੀ ਗੱਡੀ ਕਿਸੇ ਸਿੰਗਰ ਦੀ ਵੇਖ ਲਈ ਆ ਤੇ ਉਹ ਮੁੰਡੇ ਨੂੰ ਵੀ ਉਹ ਗੱਡੀ ਚਾਹੀਦੀ ਆ, ਭਾਵੇਂ ਬਾਪੂ ਕਿੱਲਾ ਵੇਚ ਕੇ ਦੇਵੇ। ਗੱਲਾਂ ਬੜੀਆਂ ਕੌੜੀਆਂ ਵਾ। ਬਾਹਰ ਜਾ ਕੇ ਆਪਾਂ ਜੇ ਡਰੱਗ ਪੈਡਲਰ ਬਣਦੇ ਆ, ਫਾਈਨਾਂਸਰਾਂ ਦੇ ਪੈਸੇ ਕਰਾਉਣੇ ਆ, ਉਹ ਕੰਮ ਪੰਜਾਹ ਕਿੱਲੇ ਵਾਲਾ ਜਿਹੜਾ ਜ਼ਿਮੀਂਦਾਰ ਆ ਉਹਦਾ ਬੇਟਾ ਇੱਥੇ ਕਿਉਂ ਨਹੀਂ ਕਰਦਾ? ਇਹ ਸਰਕਾਰ ਨੇ ਆਪਣੀ ਪਿੱਚ ਤੇ ਪੰਜਾਬੀਆਂ ਨੂੰ ਲਿਆ ਕੇ ਖੜਾਇਆ, ਇੱਥੋਂ ਧੜਾ ਧੜ ਪ੍ਰਵਾਸ ਕਰਾਇਆ ਬਾਹਰ। ਹੁਣ ਬਾਹਰ ਰੌਲਾ ਪਿਆ। ਟੋਰਾਂਟੋ ਦੇ ਵਿੱਚ ਕੱਲ ਜਿਹੜੇ ਮੂਲ ਪੰਜਾਬੀ ਆ, ਮੂਲ ਵਾਸੀ ਆ ਕੈਨੇਡਾ ਦੇ, ਉਹਨਾਂ ਨੇ ਧਰਨਾ ਲਾਇਆ। ਐਂਟੀ ਇਮੀਗ੍ਰੇਸ਼ਨ ਰੈਲੀ ਆ ਉਹ, ਹੁਣ ਐਂਟੀ ਇਮੀਗ੍ਰੈਂਟ ਰੈਲੀ ਬਣਨੀ। ਜਿੰਨੇ ਪ੍ਰਵਾਸੀ ਪੰਜਾਬੀ ਨੇ ਉੱਥੇ, ਉਹ ਸਾਰੇ ਨਿਕਲਣਗੇ। ਸਾਡੀਆਂ ਨੌਕਰੀਆਂ ਖਤਰੇ 'ਚ, ਸਾਡਾ ਕਾਰੋਬਾਰ ਖਤਰੇ 'ਚ। ਇਹ ਕੱਲ ਪਰਸੋਂ ਦੀਆਂ ਖਬਰਾਂ ਨੇ ਕੈਨੇਡਾ ਦੇ ਚੈਨਲਾਂ ਤੇ ਚੱਲ ਰਹੀਆਂ। ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ? ਪੰਜਾਬੀ ਖੁਦ ਜ਼ਿੰਮੇਵਾਰ ਆ। ਆਪਾਂ ਖੁਦ ਕੰਮ ਕਰਨਾ ਸਿੱਖੀਏ। ਸਾਨੂੰ ਕੀ ਗੱਲ ਆ? ਸਾਡਾ ਜੇ ਕਾਰੋਬਾਰ ਇੱਕ ਰੈਸਟੋਰੈਂਟ ਆ, ਉੱਥੇ ਤੁਸੀਂ ਵੀਹ ਪ੍ਰਵਾਸੀ ਲਾ ਲੈਣੇ ਆ। ਸਾਡੇ ਮੁੰਡੇ ਜਿਹੜੇ ਉਹਨਾਂ ਦੀ ਫੂਕ ਥੱਲੇ ਕਿਉਂ ਨਹੀਂ ਆਉਂਦੀ? ਸਾਡੇ ਬੱਚੇ ਸਾਰੇ ਤਾਂ ਮਾੜੇ ਨਹੀਂ, ਸਾਡੇ ਬੱਚੇ ਆਈਏਐਸ ਵੀ ਬਣਦੇ, ਸਾਡੇ ਬੱਚੇ ਪੀਸੀਐਸ ਵੀ ਬਣਦੇ ਆ। ਜਿਹੜੀ ਇੱਕ ਨਾਰਮਲ ਸਾਡੀ ਹਵਾ ਵਾ, ਨਾਰਮਲ ਸਾਡੀ ਹਵਾ, ਗਾਣਿਆਂ ਨੇ ਪੰਪ ਮਾਰਿਆ ਸਾਨੂੰ।
ਅੱਜ ਲੋਕ ਪੰਜਾਬ ਦੇ ਕਹਿ ਰਹੇ ਆ ਕਿ ਮਤੇ ਪਾਏ ਜਾ ਰਹੇ ਆ ਵੀ ਨਾ ਤੇ ਇਹਨਾਂ ਨੂੰ ਕੋਈ ਜ਼ਮੀਨ ਲੈ ਕੇ ਦਊਗਾ ਇੱਥੇ, ਨਾ ਉਹ ਮਾਲਕ ਬਣ ਸਕਣਗੇ, ਨਾ ਆਧਾਰ ਕਾਰਡ ਦਾ ਇਸਤੇਮਾਲ ਕਰਨਗੇ, ਵੋਟਾਂ ਉਹ ਨਹੀਂ ਪਾ ਸਕਣਗੇ ਔਰ ਭਈਏ ਲੋਕ ਜਿਹੜੇ ਆ ਉਹ ਬੈਕਾਂ ਤੇ ਬੰਬੀ ਤੇ ਰਹਿਣਗੇ। ਪਹਿਲਾਂ ਲੋਕਾਂ ਨੇ ਆਪਣੇ ਘਰਾਂ 'ਚ ਵਾੜ ਲਿਆ ਤੇ ਹੁਣ ਕਹਿੰਦੇ ਆ ਵੀ ਉੱਥੋਂ ਕੱਢ ਕੇ ਅਸੀਂ ਬੰਬੀਆਂ ਤੇ ਸਵਾਓ ਉਹਨਾਂ ਨੂੰ।
ਸਰ ਵੇਖੋ, ਪੰਚਾਇਤਾਂ ਮਤੇ ਪਾ ਰਹੀਆਂ, ਪੰਚਾਇਤਾਂ ਕੋਲ ਇੰਨੀ ਪਾਵਰ ਹੁੰਦੀ ਹੈ, ਸਰਕਾਰ ਕਿਹੜਾ ਮਤਾ ਪਾ ਰਹੀ ਹੈ? ਪੰਜਾਬ ਸਰਕਾਰ ਗੁੰਗੀ ਬੋਲੀ ਕਿਉਂ ਬਣੀ ਬੈਠੀ ਹੈ? ਮੈਂ ਸਮਝਦਾ ਇਹ ਸਿੱਧੇ ਸਿੱਧੇ ਤੌਰ ਤੇ ਇਹ ਇੱਕ ਸਟੇਟ ਸਪਾਂਸਰਡ ਪ੍ਰੋਗਰਾਮ ਹੈ। ਕੁੰਬੜਾ ਵਿੱਚ ਜਿਹੜੇ ਦੋ ਬੱਚੇ ਮਰੇ ਆ, ਉਦੋਂ ਬਾਅਦ ਹੋਰ ਵਾਰਦਾਤਾਂ ਵੀ ਹੁੰਦੀਆਂ ਰਹੀਆਂ, ਉਹ ਦਬਾਈਆਂ ਗਈਆਂ। ਹੁਸ਼ਿਆਰਪੁਰ ਦੇ ਬੱਚੇ ਵਾਲੀ ਗੱਲ ਸਾਹਮਣੇ ਆ ਗਈ, ਜਲੰਧਰ ਵਾਲੀ ਲੜਕੀ ਦੀ ਗੱਲ ਸਾਹਮਣੇ ਆ ਗਈ। ਇਹਨਾਂ ਨੂੰ ਆਪਣੇ ਸਿਰ ਤੇ ਬਿਠਾਇਆ ਕਿਹਨੇ?
ਸਰਕਾਰ ਇਹ ਵਾਈਟ ਪੇਪਰ ਲਿਆਵੇ ਇਸ ਗੱਲ ਤੇ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਇਸ ਮਾਮਲੇ ਦੇ ਵਾਈਟ ਪੇਪਰ ਲਿਆਵੇ ਕਿ ਪਿਛਲੇ ਚਾਲੀ ਸਾਲ ਦੇ ਵਿੱਚ ਕਿੰਨੇ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ ਆ ਕੇ ਪਿੰਡਾਂ ਸ਼ਹਿਰਾਂ 'ਚ ਬੈਠੇ ਆ, ਉਹਨਾਂ ਨੂੰ ਆਧਾਰ
ਕਿਹਦੀ ਸ਼ਹਿ ਤੇ ਆਏ ਆ, ਕਿਹਦੀ ਸ਼ਹਿ ਤੇ ਇੱਥੇ ਆਏ ਆ?
ਉਹਨਾਂ ਨੂੰ ਆਧਾਰ ਕਾਰਡ ਕਿੰਨੇ ਬਣਾ ਕੇ ਦਿੱਤੇ? ਉਹਨਾਂ ਦੀ ਬਿਹਾਰ ਦੇ ਵਿੱਚ ਵੀ ਆਧਾਰ ਕਾਰਡ ਆ, ਉਹਨਾਂ ਦਾ ਪੰਜਾਬ ਦੇ ਵਿੱਚ ਮੁਹਾਲੀ 'ਚ ਵੀ ਆਧਾਰ ਕਾਰਡ ਆ। ਇਹ ਵੋਟ ਬੈਂਕ ਆ। ਮੈਂ ਓਪਨ ਕਹਿ ਦੇਣਾ, ਬੀੜੀਆਂ ਪਰਨਾ ਬੰਨ੍ਹ ਕੇ ਤੇ ਬੀੜੀਆਂ ਪੀਂਦੇ ਜਿਹੜੇ ਬੰਦੇ ਆ, ਉਹ ਮੈਂ ਸ਼੍ਰੋਮਣੀ ਕਮੇਟੀ ਦੇ ਵੋਟਾਂ 'ਚ ਵੋਟਾਂ ਵੋਟ ਪਾਉਂਦੇ ਵੇਖੇ ਆ। ਮੈਂ ਖੁਦ ਪ੍ਰਤੱਖਦਰਸ਼ੀ ਹਾਂ। ਦੋ ਹਜ਼ਾਰ ਗਿਆਰਾਂ 'ਚ ਮੇਰੀ ਐਸਡੀਓ ਗੋਲਵੜ ਦੇ ਤੌਰ ਤੇ ਡਿਊਟੀ ਸੀ ਸੁਪਰਵਾਈਜ਼ਰ ਦੀ, ਮੈਂ ਸਾਰਾ ਕੁਝ ਵੇਖਿਆ। ਕੌਣ ਜ਼ਿੰਮੇਵਾਰ ਆ? ਜਿਹੜੇ ਤੁਸੀਂ ਪੰਥ ਦੀ ਨੁਮਾਇੰਦਾ ਜਥੇਬੰਦੀ ਮੈਂ ਗੱਲ ਕਰ ਰਿਹਾ ਨਾ, ਅਕਾਲੀ ਸਭ ਤੋਂ ਵੱਧ ਜ਼ਿੰਮੇਵਾਰ। ਇੱਕ ਸਟੇਟ ਦਾ ਏਜੰਡਾ ਵੀ ਹੁੰਦਾ। ਜੇ ਰਾਜੀਵ ਗਾਂਧੀ ਦੀ ਡੈਥ ਤੋਂ ਬਾਅਦ ਇੱਕੀ ਮਈ ਇਕਾਨਵੇਂ ਤੋਂ ਬਾਅਦ ਛਿਆਨਵੇਂ ਤੱਕ ਨਰਸਿਮਹਾ ਰਾਓ ਰਿਹਾ। ਨਰਸਿਮਹਾ ਰਾਓ ਤਾਂ ਕਾਂਗਰਸ ਦਾ ਸੀਗਾ। ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ, ਹਿੰਦੂ ਵੀਰਾਂ ਨੂੰ ਬੱਸ ਤੋਂ ਕੱਢ ਕੱਢ ਕੇ ਮਰਵਾਉਣਾ, ਬੰਬ ਧਮਾਕੇ ਕਰਵਾਉਣਾ, ਇਹਦੇ ਪਿੱਛੇ ਕਾਂਗਰਸ ਦੀ ਸਪੋਰਟ ਤੇ ਹੋਰ ਕੌਣ ਸੀ? ਪੰਜਾਬ ਦੇ ਨੌਜਵਾਨਾਂ ਦਾ ਸ਼ਿਕਾਰ ਖੇਡਣ ਲਈ, ਪੰਜਾਬ ਦੇ ਲੋਕਾਂ ਦਾ ਸ਼ਿਕਾਰ ਕਰਨ ਲਈ ਇਹ ਕਿਹਦਾ ਏਜੰਡਾ ਸੀਗਾ? ਇਹ ਸਾਡੇ ਅਕਾਲੀ ਦਲ ਨੇ ਇਹਨੂੰ ਨੰਗਾ ਕਰਨਾ ਸੀ ਤੇ ਅਕਾਲੀ ਦਲ ਤੇ ਆਪ ਡੰਡੌਤ ਕਰਨ ਲੱਗ ਪਿਆ। ਦਸੰਬਰ ਛਿਆਨਵੇਂ ਦੇ ਵਿੱਚ ਬਾਦਲ ਦੀ ਪੀਏਪੀ ਗਰਾਊਂਡ ਦੇ ਵਿੱਚ ਮੀਟਿੰਗ ਹੋਈ ਆ ਸਾਰੇ ਪੁਲਿਸ ਵਾਲਿਆਂ ਨਾਲ ਵੀ ਅਸੀਂ ਤੁਹਾਨੂੰ ਕਵਾਂਗੇ ਵੀ ਪੀਪਲ ਕਮਿਸ਼ਨ ਬਣਾਵਾਂਗੇ, ਅਸੀਂ ਕਾਰਵਾਈ ਕੋਈ ਨਹੀਂ ਕਰਾਂਗੇ। ਕੋਈ ਮੇਰੀ ਗੱਲ ਦਾ ਖੰਡਨ ਕਰ ਦੇਵੇ। ਔਰ ਜਦੋਂ ਮੌਕਾ ਸੀਗਾ, ਜਦੋਂ ਉਦੋਂ ਟਾਈਮ ਸੀ, ਉਦੋਂ ਦਿਨੇ ਉਹਨਾਂ ਦੇ ਮੁੰਡਿਆਂ ਦੇ ਭੋਗਾਂ ਤੇ ਜਾਂਦਾ ਸੀਗਾ ਤੇ ਰਾਤ ਨੂੰ ਕੇਪੀਐਸ ਗਿੱਲ ਦੀ ਕੋਠੀ ਜਾਂਦਾ ਸੀ। ਕੌਣ ਜਵਾਬ ਦੇਊਗਾ ਇਸ ਗੱਲ ਦਾ? ਪੰਜਾਬ ਦੇ ਸੁਲਗਦੇ ਮੁੱਦੇ ਦਿਨ ਬ ਦਿਨ ਪ੍ਰਗਟ ਹੋ ਰਹੇ ਆ, ਜਿਹੜੇ ਸਾਰੀਆਂ ਸਰਕਾਰਾਂ ਨੇ ਲੁਕੋਏ ਸੀ। ਕਾਂਗਰਸ ਸਰਕਾਰ ਵੀ ਵਿੱਚ ਹੀ ਆ। ਕਾਂਗਰਸ ਕਿਹੜੀ ਦੁੱਧ ਧੋਤੀ ਆ ਪ੍ਰਵਾਸੀਆਂ ਦੇ ਮਾਮਲੇ 'ਚ? ਤੇ ਆਮ ਆਦਮੀ ਪਾਰਟੀ ਦੀ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ। ਮਾਰਚ ਬਾਈ ਤੋਂ ਬਾਅਦ ਤੁਸੀਂ ਇਹ ਮੈਨੂੰ ਦੱਸੋ, ਅਚੀਵਮੈਂਟ ਕੋਈ ਇਸ ਕਿਸਮ ਦੀ ਦੱਸੋ। ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪ੍ਰਵਾਸੀ ਮਾਮਲਿਆਂ ਬਾਰੇ ਜਿਹੜਾ ਮੰਤਰੀ ਆ, ਜਾਂ ਜਿਹੜਾ ਵੀ ਕੋਈ ਹੋਰ ਮੰਤਰੀ ਜਿਹਦੇ ਕੋਲ ਚਾਰਜ ਆ, ਉਹਦੇ ਕੋਲ ਕੋਈ ਜਵਾਬ ਹੈਗਾ? ਪੰਜਾਬੀਆਂ ਦੀ ਅਣਖ ਨੂੰ ਹੱਥ ਪੈ ਰਿਹਾ, ਪੰਜਾਬੀ ਦੇ ਬੱਚਿਆਂ ਨਾਲ ਦੁਸ਼ਕਰਮ ਹੋ ਰਿਹਾ, ਤੇ ਇਹ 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 ਵਾਸਤੇ ਕੌਣ ਆ?